ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਕਰ ਰਹੇ ਹਾਂ ਜਿਹੜਾ ਇਨਸੀਡੈਂਟ ਸਾਡੇ Police ਸਟੇਸ਼ਨ ਛੇਹਰਟੇ ਦੇ ਵਿੱਚ ਹੋਇਆ ਸੀਗਾ। ਇਸ ਸੰਬੰਧ ਦੇ ਵਿੱਚ ਅਸੀਂ 68 FIR number ਜਿਹੜੀ ਹੈਗੀ ਆ 302, 34 IPC ਤੇ 25, 27 ਆਰਮਜ਼ ਐਕਟ ਦੇ ਵਿੱਚ 13 ਦਰਜ ਕੀਤੀ ਹੈਗੀ ਹੈ। ਇਹਦੇ ਵਿੱਚ FIR ਜਿਹੜੀ ਹੈਗੀ ਆ, ਸਾਡੇ ਜਿਹੜੇ ਮਦਈ ਹੈਗੇ ਨੇ, ਉਹਦੇ ਵਿੱਚ ਇੰਸਪੈਕਟਰ ਕੁਲਦੀਪ ਸਿੰਘ ਹੈਗੇ, ਉਹਨਾਂ ਦਾ ਬੇਟਾ ਰੁਪਿੰਦਰ ਸਿੰਘ ਹੈਗਾ, ਉਹਨਾਂ ਦੀ ਗੋਲੀ ਲੱਗਣ ਨਾਲ ਜਿਹੜੀ ਹੈਗੀ ਹੈ ਡੈਥ ਹੋਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਨੇ ਜਿਹੜੇ ਹੈਗੇ ਆ ਤਿੰਨ ਵਿਅਕਤੀਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਦਰਜ ਕਰਾਇਆ ਬਾਈ ਨੇਮ, ਜਿਨ੍ਹਾਂ ਦੇ ਵਿੱਚ ਹੈਗਾ ਇੱਕ ਲਵਪ੍ਰੀਤ ਸਿੰਘ ਹੈਗਾ, ਲਵਪ੍ਰੀਤ ਸਿੰਘ ਲਵ, ਅੰਮ੍ਰਿਤਪਾਲ ਸਿੰਘ ਅੰਮੂ ਤੇ ਹਰਪ੍ਰੀਤ। ਜਿਹੜਾ ਅੰਮ੍ਰਿਤਪਾਲ ਸਿੰਘ ਅੰਮੂ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਪੰਜ ਮੁਕੱਦਮੇ ਚੱਲ ਰਹੇ ਆ ਔਰ ਜਿਹੜਾ ਲਵਪ੍ਰੀਤ ਸਿੰਘ ਲਵ ਹੈਗਾ, ਇਹ ਆਲਰੇਡੀ ਜਿਹੜਾ ਸੀਗਾ 302 ਦੇ ਵਿੱਚ ਜਿਹੜਾ ਬੇਲ ਦੇ ਉੱਤੇ ਆਇਆ ਹੋਇਆ ਸੀਗਾ। ਸੋ ਇਹ ਸਾਰੇ ਜਿਹੜੇ ਸੀਗੇ ਆ ਇੰਟਰਲਿੰਕ ਸੀਗੇ ਆਪਸ ਦੇ ਵਿੱਚ ਵਿਅਕਤੀ ਔਰ ਇਹਨਾਂ ਦੇ ਜਿਹੜੇ ਹੈਗੇ ਇਹਨਾਂ ਦੇ ਫਾਦਰ ਨੇ ਜਿਹੜੇ ਹੈਗੇ ਆ ਇਹਨਾਂ ਦੇ ਜਿਸ ਸ਼ੱਕ ਜ਼ਾਹਿਰ ਕਰਦਿਆਂ ਹੋਇਆ ਇਹਨਾਂ ਦੇ ਜਿਹੜੀ ਹੈਗੀ ਹੈ FIR ਜਿਹੜੀ ਹੈਗੀ ਹੈ ਬਾਈ ਨੇਮ ਦਰਜ ਕਰਾਈ ਹੈ ਔਰ ਇਹਨਾਂ ਦੇ ਵਿੱਚੋਂ ਅਸੀਂ ਜਿਹੜਾ ਹੈਗਾ ਹਰਪ੍ਰੀਤ ਸਿੰਘ ਦੋਸ਼ੀ ਹੈਗਾ, ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ।